ਸੁਨੇਹਾ ਹੈ ਜੀ ਪੰਜਾਬ ਦੇ ਲੋਕਾਂ ਨੂੰ ਵੀ ਦੇਖੋ, ਤੁਸੀਂ ਆਪਦਾ ਇਹ ਪਛਾਣ ਜੋ ਵੀ ਤੁਹਾਡੇ ਅਸਲ ਕੌਣ ਨੇ, ਤੁਹਾਡੀ ਅਸਲ ਜਿਹੜੇ ਪੰਜਾਬ ਨੂੰ ਕਿਸ ਚੀਜ਼ ਦੀ ਲੋੜ ਆ। ਪੰਜਾਬ ਨੂੰ ਉਹਨਾਂ ਨੌਜਵਾਨਾਂ ਦੀ ਲੋੜ ਆ ਜਿਹੜੇ ਪੰਜਾਬ ਦੀ ਗੱਲ ਕਰਨ, ਜਿਹੜੇ ਦਿੱਲੀ ਦੀ ਗੱਲ ਨਾ ਕਰਨ। ਤੁਸੀਂ ਇਹਨਾਂ ਨੂੰ ਚਾਹੇ ਇਹ ਦੇਖਣ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਆਪਣੇ ਲੱਗਦੇ ਨੇ, ਪਰ ਇਹਨਾਂ ਦੀ ਸੋਚ ਬੇਗਾਨੀ, ਇਹਨਾਂ ਦੇ ਇਹ ਚੱਲਦੇ ਦਿੱਲੀ ਦੇ ਕਹਿਣ ਤੇ ਨੇ। ਸਾਨੂੰ ਜੋ ਲੋੜ ਹੈ, ਸਾਨੂੰ ਆਪਦਿਆਂ ਨੌਜਵਾਨਾਂ ਨੂੰ ਉਹਨਾਂ ਨੂੰ ਅੱਗੇ ਕਰਨ ਦੀ ਲੋੜ ਹੈ ਜੋ ਇੱਕ ਸਾਡੇ ਖੇਤਰੀ ਧਿਰ ਦਾ ਇੱਕ ਫਰਜ਼ ਨਿਭਾ ਸਕਣ, ਜੋ ਸਾਡੇ ਹੱਕਾਂ ਦੀ ਗੱਲ ਕਰ ਸਕਣ, ਜੋ ਹੱਕ ਹਕੂਕਾਂ ਦੀ ਗੱਲ ਕਰ ਸਕਣ, ਤੇ ਆਪਾਂ ਪਛਾਣੀਏ ਉਹਨਾਂ। ਜੇ ਤੇ ਜੇ ਦੇਖੋ ਤੁਸੀਂ ਇਸ ਬੇਗਾਨੀ ਸੋਚ ਨੂੰ ਇੱਥੇ ਕਾਬਜ਼ ਕਰ ਦਿੱਤਾ ਹੈ ਤਾਂ ਖਮਿਆਜਾ ਭੁਗਤ ਰਹੇ ਹੋ ਤੁਸੀਂ। ਨੌਜਵਾਨ ਜੇਲ੍ਹਾਂ ਦੇ ਵਿੱਚ ਬੜਾ ਉਹਨਾਂ ਦੀ ਜੋ ਬੰਦ ਖਲਾਸੀ ਦੇ ਲਈ ਹਰੇਕ ਉਹਨਾਂ ਨੂੰ ਪਰਿਵਾਰਾਂ ਤੱਕ ਤਸ਼ੱਦਦ ਕੀਤਾ ਗਿਆ, ਪਰਿਵਾਰਾਂ ਨੂੰ ਬੇਇੱਜ਼ਤ ਕਰਨ ਦੇ ਲਈ ਬਾਹਰ ਨਹੀਂ ਭੇਜ, ਏਅਰਪੋਰਟ ਤੋਂ ਮੋੜ ਦਿੱਤਾ ਗਿਆ। ਇੱਕ ਤਰੀਕੇ ਦੇ ਨਾਲ ਜੋ ਬੰਦਾ, ਜੋ ਇਨਸਾਨ ਆਂਹਦਾ ਸੀ ਵੀ ਤੁਸੀਂ ਅੰਮ੍ਰਿਤ ਛਕੋ, ਉਹਦੇ ਨਸ਼ੇ ਛੱਡੋ, ਉਹਦੇ ਪਰਿਵਾਰ ਨਾਲ ਇੰਨੀ ਵਧੀਕੀ ਕੀਤੀ ਗਈ, ਉਸ ਬੰਦੇ ਨਾਲ ਇੰਨੀ ਵਧੀਕੀ ਕੀਤੀ ਗਈ, ਉਹਦੇ ਸਾਥੀਆਂ ਨਾਲ ਇੰਨੀ ਵਧੀਕੀ ਕੀਤੀ ਗਈ। ਤਾਂ ਸਾਨੂੰ ਪਛਾਣਨ ਦੀ ਲੋੜ ਆ ਵੀ ਸਰਕਾਰ ਨੂੰ ਇਹ ਚੰਗਾ ਨਹੀਂ ਲੱਗਿਆ ਵੀ ਨੌਜਵਾਨ ਇੰਨੇ ਜ਼ਿਆਦਾ ਨਸ਼ਾ ਛੱਡ ਰਹੇ, ਉਹ ਜੋ ਅਕਾਲੀਆਂ ਵਾਲਾ ਜੋ ਅਸਲੀ ਰੰਗ ਸੀ ਸਾਡਾ, ਉਹ ਉਸਦੇ ਉਹ ਬਾਣਿਆਂ 'ਚ ਉਹ ਸਜ ਰਹੇ ਨੇ, ਪੰਜਾਬ ਦੀ ਗੱਲ ਕਰ ਰਹੇ ਨੇ, ਪੰਜਾਬੀ ਮਾਂ ਬੋਲੀ ਦੀ ਗੱਲ ਕਰ ਰਹੇ ਨੇ। ਤਾਂ ਆਪਾਂ ਪਛਾਣੀਏ ਤੇ ਇਹ ਇਹਨਾਂ ਨੌਜਵਾਨਾਂ ਦੀ ਬੰਦ ਖਲਾਸੀ ਦੇ ਲਈ ਅਸੀਂ ਜੋ ਵੀ ਇੱਕ ਸੰਵਿਧਾਨਕ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਜੋ ਵੀ ਯਤਨ ਕਰ ਸਕਦੇ ਹਾਂ, ਉਹ ਯਤਨ ਅਸੀਂ ਕਰੀਏ। ਤੇ ਕਿਉਂਕਿ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਇਹਨਾਂ ਜਿਹੜੇ ਪੰਜਾਬ ਦੇ ਵਾਰਸ ਨੇ, ਇਹਨਾਂ ਨੂੰ ਬਾਹਰ ਲਿਆਉਣਾ ਬੜਾ ਜ਼ਰੂਰੀ ਹੈ। ਇਹੀ ਹੁਣ ਪੰਜਾਬ ਦੀ ਆਖਰੀ ਉਮੀਦ ਨੇ, ਇਹੀ ਪੰਜਾਬ ਨੂੰ ਹੁਣ ਕਿਸੇ ਪਾਸੇ ਉਤਾਰਾ ਕਰ ਸਕਦੇ ਨੇ, ਕਿਉਂਕਿ ਇਹਨਾਂ 'ਚ ਜਜ਼ਬਾ ਹੈ ਜਿਹੜਾ ਜਿਹੜੇ ਬਾਹਰ ਬੈਠੇ ਹੁੰਦੇ ਨੇ, ਜਿਹੜੇ ਇੱਕ ਦਬਕੇ ਤੋਂ ਡਰ ਜਾਂਦੇ ਨੇ, ਹੈ ਨਾ, ਸਰਕਾਰ ਕੋਈ ਮਾਰੇ, ਪਰ ਇਹਨਾਂ ਵਿਚਾਰਿਆਂ ਨੇ ਤਾਂ ਜੇਲ੍ਹਾਂ ਕੱਟ ਲਈਆਂ, ਸਾਰਾ ਆਪਦਾ ਪਰਿਵਾਰ ਹੀ ਦਾਅ ਤੇ ਲਾ ਦਿੱਤਾ, ਪਰਿਵਾਰ ਹੀ ਸਾਰੇ ਜੋ ਇੱਕ ਤਰੀਕੇ ਨਾਲ ਹਾਸ਼ੀਏ ਦੇ ਕੰਢੇ ਤੇ ਪਹੁੰਚ ਚੁੱਕੇ ਨੇ। ਤਾਂ ਸਾਨੂੰ ਪਛਾਣਨ ਦੀ ਲੋੜ ਹੈ ਵੀ ਇਹਨਾਂ ਵਿਚਾਰੇ ਨੌਜਵਾਨਾਂ ਨੂੰ ਅਸੀਂ ਬੰਦ ਖਲਾਸੀ ਕਰੀਏ, ਇਹਨਾਂ ਨੂੰ ਅੱਗੇ ਕਰੀਏ, ਫੇਰ ਹੀ ਸਾਡਾ ਪੰਜਾਬ ਹੈ ਇਹ ਮੇਰੇ ਹਿਸਾਬ ਨਾਲ ਉਜਾੜੇ ਤੋਂ ਬਚ ਸਕਦਾ ਹੈ। ਇਹੀ ਮੇਰੀ ਬੇਨਤੀ ਹੈ ਜੀ।
ਜੀ।